ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਸਾਰੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹਾਂਜੀ, ਅੱਜ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਸਮੱਸਿਆ ਜਿਹੜੀਆਂ ਨੇ ਤੁਹਾਡੀਆਂ ਖਤਮ ਹੋ ਸਕਦੀਆਂ ਨੇ, ਜਿਹੜੀਆਂ ਤੁਸੀਂ ਦੋ ਹਜ਼ਾਰ ਪੱਚੀ ਦੇ ਵਿੱਚ ਦੁੱਖ ਤਕਲੀਫਾਂ ਦੇਖੀਆਂ ਨੇ ਤੁਹਾਡੀਆਂ, ਉਹ ਕੱਟੀਆਂ ਜਾ ਸਕਦੀਆਂ ਨੇ। ਦੇਖੋ, ਛੋਟੇ ਛੋਟੇ ਕੰਮ ਨੇ ਤੇ ਵੱਡੇ ਵੱਡੇ ਫਾਇਦੇ ਹੁੰਦੇ ਨੇ। ਡੇਲੀ ਮੈਂ ਸਟੇਟਸ ਸਾਡੇ ਫੇਸਬੁੱਕ ਚੈਨਲ ਦੋਨਾਂ ਉੱਤੇ ਲਾਉਣੀ ਆ ਤੇ ਜਿਹੜਾ ਉਹਦਾ ਸ਼ਾਰਟ ਹੁੰਦਾ ਮੈਂ ਉਹਦੀ ਵੀ ਫੋਟੋ ਲਾਉਣੀ ਆ, ਕਿਉਂਕਿ ਲੋਕਾਂ ਦਾ ਭਲਾ ਹੋ ਰਿਹਾ ਤੇ ਮੈਂ ਅੱਗੇ ਲਾ ਰਹੀ ਹਾਂ। ਕਈ ਲੋਕਾਂ ਦੇ ਉਹੀ ਕਮੈਂਟ ਪੜ੍ਹ ਕੇ, ਉਹੀ ਮੈਸੇਜ ਪੜ੍ਹ ਕੇ ਲੋਕੀ ਕਰ ਰਹੇ ਨੇ ਤੇ ਉਹਨਾਂ ਦਾ ਅੱਗੇ ਭਲਾ ਹੋ ਰਿਹਾ। ਮੈਂ ਇਸੇ ਕਰਕੇ ਹੀ ਕਹਿੰਦੀ ਹੁੰਦੀ ਹਾਂ ਵੀ ਜਿਹੜਾ ਤੁਹਾਡਾ ਕੰਮ ਜਦੋਂ ਫਾਇਦਾ ਹੁੰਦਾ ਤਾਂ ਸਟੇਟਸ ਜ਼ਰੂਰ ਮੈਸੇਜ ਛੱਡਿਆ ਕਰੋ। ਮੈਸੇਜ ਦੇ ਨਾਲ ਦੇਖੋ ਹੋਰ ਲੋਕਾਂ ਦਾ ਬਹੁਤ ਵੱਡੇ ਵੱਡੇ ਫਾਇਦੇ ਹੋ ਜਾਂਦੇ ਨੇ। ਕਈ ਵਾਰ ਤਾਂ ਮੈਨੂੰ ਦੱਸ ਦੇਣ ਜੀ ਅਸੀਂ ਤਾਂ ਸਟੇਟਸ ਹੀ ਦੇਖਿਆ ਸੀ, ਸਟੇਟਸ ਤੋਂ ਹੀ ਅਸੀਂ ਕੀਤਾ ਤੇ ਸਾਡਾ ਆਹ ਕੰਮ ਬਣ ਗਿਆ। ਇਸੇ ਕਰਕੇ ਹੀ ਮੈਂ ਕਹਿੰਦੀ ਹੁੰਦੀ ਹਾਂ, ਹੋਰ ਮੈਨੂੰ ਤਾਂ ਕੋਈ ਲਾਲਚ ਨਹੀਂ ਹੁੰਦਾ। ਹੁਣ ਦੇਖੋ, ਤੁਹਾਨੂੰ ਮੈਂ ਦੱਸਣ ਲੱਗੀ ਹਾਂ ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਜੇ ਇਹ ਕੰਮ ਸ਼ੁਰੂ ਕਰ ਲਿਆ, ਹੁਣ ਇਹ ਨਾ ਪੁੱਛਿਓ ਵੀ ਜੀ ਅਸੀਂ ਕਿੰਨੇ ਦਿਨ ਕਰਨਾ। ਕਈਆਂ ਮੇਰੀਆਂ ਭੈਣਾਂ ਦੇ ਤੇ ਕਈਆਂ ਬੱਚੀਆਂ ਦੇ ਇਹੀ ਪ੍ਰਸ਼ਨ ਹੁੰਦੇ ਨੇ ਜੀ ਅਸੀਂ ਕਾਏ ਦਿਨ ਕਰੀਏ। ਕਾਏ ਦਿਨ ਦਾ ਮਤਲਬ ਨਹੀਂ ਹੁੰਦਾ। ਜੇ ਆਪਾਂ ਆਪਣੇ ਘਰੋਂ ਗਰੀਬੀ ਕੱਢਣੀ ਆ, ਦੁੱਖ ਤਕਲੀਫਾਂ ਕੱਢਣੀਆਂ ਨੇ, ਤਾਂ ਸਾਨੂੰ ਦਿਨ ਦਾ ਉੱਥੇ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਜਿਹੜੀ ਦੁੱਖ ਤਕਲੀਫ ਆ ਸਾਨੂੰ ਕੋਈ ਇੱਕ ਦਿਨ ਤੋਂ ਨਹੀਂ ਆਈ ਹੁੰਦੀ, ਜਾਂ ਜਿਹੜੀ ਸਾਡੀ ਗਰੀਬੀ ਆ ਇਹ ਤਾਂ ਕੋਈ ਹੈ ਨਹੀਂ ਵੀ ਇੱਕ ਦੋ ਦਿਨ 'ਚ ਹੀ ਅਸੀਂ ਗਰੀਬ ਹੋਏ ਆ। ਪਤਾ ਨਹੀਂ ਕਿੰਨੇ ਕੁ ਸਾਲ, ਕਿੰਨੇ ਕੁ, ਕਈ ਤਾਂ ਇੱਕ ਦੀ ਲੁਧਿਆਣੇ ਦੀ ਮੇਰੇ ਕੋਲੇ ਕਾਲ ਆਈ, ਮੈਂ ਚੱਕੀ, ਕੋਈ ਮੇਰਾ ਵੀਰ ਸੀ, ਉਹਨੇ ਆਪਦੀ ਦੱਸੀ ਵੀ ਜੀ ਸਾਡੀ ਪੰਜਵੀਂ ਪੁਸ਼ਤ ਆ ਗਈ, ਪੰਜਵੀਂ ਪੀੜ੍ਹੀ ਆ ਗਈ, ਵੀ ਅਸੀਂ ਪੰਜਵੀਂ ਪੀੜ੍ਹੀ ਤੋਂ ਗਰੀਬ ਚੱਲਦੇ ਹਾਂ। ਦੇਖੋ, ਕਈਆਂ ਦੀਆਂ ਤਾਂ ਇੰਨੀਆਂ ਪੀੜ੍ਹੀਆਂ, ਇੰਨੀਆਂ ਇੰਨੀਆਂ ਪੁਸ਼ਤਾਂ ਦਾਦਾ ਪੜਦਾਦੇ ਤੋਂ ਲੈ ਕੇ ਗਰੀਬੀ ਚੱਲਦੀ। ਉਹ ਕਹਿੰਦਾ ਹੁਣ ਜਿਹੜਾ ਮੇਰਾ ਬੱਚਾ ਆਂਟੀ, ਮੈਂ ਉਹਦੇ ਬਾਰੇ ਸੋਚਦਾ ਵੀ ਸਾਡਾ ਹਜੇ ਤੱਕ ਘਰ ਨਹੀਂ ਬਣਿਆ। ਸੁਣਨ ਵਾਲੀ ਗੱਲ ਆ ਵੀ ਸਾਡੇ ਕੋਲ ਸਾਡਾ ਆਪਦਾ ਮਕਾਨ ਵੀ ਨਹੀਂ, ਅਸੀਂ ਪੰਜ ਪੁਸ਼ਤਾਂ ਤੋਂ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਹਾਂ, ਕੰਮ ਵੀ ਕਰਦੇ ਹਾਂ, ਇਹੋ ਜਿਹੀ ਵੀ ਗੱਲ ਨਹੀਂ, ਉਹਨੇ ਸਾਰਾ ਕੁਝ ਦੱਸਿਆ ਮੈਨੂੰ। ਪਰ ਦੇਖੋ, ਕਈ ਰੁਕਾਵਟਾਂ ਹੁੰਦੀਆਂ ਨੇ, ਕਈ ਵਜ੍ਹਾ ਹੁੰਦੀਆਂ ਨੇ ਜਿਹੜੀ ਸਾਨੂੰ ਮਤਲਬ ਅੱਗੇ ਤੋਂ ਅੱਗੇ ਪੀੜ੍ਹੀ ਦਰ ਵੀ ਪਰੇਸ਼ਾਨ ਕਰਦੇ ਨੇ। ਕਿਸੇ ਦਾਦੇ ਪੜਦਾਦੇ ਦੀ ਗਲਤੀ ਵੀ ਹੁੰਦੀ ਹੈ ਕਈ ਵਾਰੀ। ਕਈ ਵਾਰੀ ਸਾਡੇ ਜਿਹੜੇ ਹੁੰਦੇ ਨੇ ਕਰਮ ਦੋਸ਼, ਸਾਡੇ ਖਾਨਦਾਨੀ ਦੋਸ਼ ਬਣ ਜਾਂਦੇ ਨੇ, ਜਿਵੇਂ ਪਿੱਤਰ ਦੋਸ਼ ਹੋਏ ਜਾਂ ਕਈ ਵਾਰੀ ਕੁਲ ਦੇਵੀ ਦਾ ਦੋਸ਼, ਇਹ ਸਾਰੇ ਤੁਹਾਡੇ ਠੀਕ ਹੋ ਸਕਦੇ ਨੇ। ਕਰਨਾ ਤੁਸੀਂ ਆ ਛੋਟਾ ਜਿਹਾ ਕੰਮ ਇੱਕ, ਤੁਸੀਂ ਜਿਹੜਾ ਚੱਪਣ ਹੁੰਦਾ ਜਾਂ ਤਾਂ ਮਿੱਟੀ ਦਾ ਬਣਿਆ ਹੋਇਆ ਚੱਪਣ ਲੈ ਲਓ, ਜਾਂ ਫਿਰ ਠੂਠੀ, ਜਾਂ ਫਿਰ ਦੀਵਾ, ਪਰ ਮਿੱਟੀ ਦਾ ਹੋਣਾ ਚਾਹੀਦਾ, ਸਟੀਲ ਦਾ ਜਾਂ ਪਿੱਤਲ ਦਾ ਜਾਂ ਲੋਹੇ ਦਾ ਨਹੀਂ ਹੋਣਾ ਚਾਹੀਦਾ। ਤੁਸੀਂ ਹੁਣ ਉਹਦੇ ਵਿੱਚ ਕੀ ਕਰਨਾ, ਮੈਂ ਫਿਰ ਮੈਂ ਕਹਿੰਦੀ ਹਾਂ, ਤੁਸੀਂ ਡੇਲੀ ਕਰਨਾ, ਦਿਨ ਨਾ ਪੁੱਛਿਓ ਵੀ ਕਿੰਨੇ ਦਿਨ। ਹਾਂ, ਟਾਈਮ ਸਵੇਰ ਟਾਈਮ ਉੱਠਣ ਸਾਰ ਕਰ ਸਕਦੇ ਹੋ ਤਾਂ ਤੁਹਾਡੀ ਮਰਜ਼ੀ ਹੈ, ਨਹਾ ਧੋ ਕੇ। ਨਹੀਂ ਫਿਰ ਤੁਸੀਂ ਕਿਸੇ ਵੀ ਟਾਈਮ, ਸ਼ਾਮ, ਦੁਪਹਿਰਾ, ਜਦੋਂ ਵੀ ਤੁਹਾਡਾ ਟਾਈਮ ਲੱਗੇ ਉਦੋਂ ਵੀ ਤੁਸੀਂ ਕਰ ਸਕਦੇ ਹੋ। ਕਿਉਂ ਕਈਆਂ ਦੀ ਮਜਬੂਰੀ ਹੁੰਦੀ ਆ ਵੀ ਅਸੀਂ ਸਵੇਰ ਟਾਈਮ ਨਹੀਂ ਕਰ ਸਕਦੇ। ਕਿਉਂ ਕਈ ਮੇਰੀਆਂ ਧੀਆਂ ਭੈਣਾਂ ਨੇ ਬੱਚੇ ਸਕੂਲ ਤਿਆਰ ਕਰਕੇ ਤੋਰਨੇ ਹੁੰਦੇ ਨੇ ਫਟਾਫਟ, ਕਿ ਬੱਸ ਸਾਝਰੇ ਆ ਜਾਂਦੀ ਹੈ, ਉਹਨਾਂ ਕੋਲੇ ਨਹੀਂ ਟਾਈਮ ਹੁੰਦਾ। ਕੋਈ ਗੱਲ ਨਹੀਂ, ਆਪਦਾ ਕੰਮ ਮੁਕਾਓ, ਝਾੜੂ ਪੋਚੇ ਤੇ ਬਾਅਦ ਤੁਸੀਂ ਇਹ ਕੰਮ ਕਰ ਸਕਦੇ ਹੋ। ਬੜੇ ਆਰਾਮ ਨਾਲ ਕਰੋ, ਕੋਈ ਜਲਦਬਾਜ਼ੀ ਦੀ ਲੋੜ ਨਹੀਂ। ਕੋਈ ਇਹ ਨਹੀਂ ਵੀ ਨਹੀਂ ਵੀ ਨਹਾ ਹੋਇਆ ਤਾਂ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ। ਕਈ ਵਾਰੀ ਹੁੰਦਾ ਲਾਈਟ ਭੱਜ ਗਈ, ਪਾਣੀ ਗਰਮ ਨਹੀਂ ਹੋਇਆ, ਅਸੀਂ ਨਹੀਂ ਨਹਾ ਸਕਦੇ। ਕੋਈ ਗੱਲ ਨਹੀਂ, ਹੱਥ ਮੂੰਹ ਧੋਤਾ ਹੋਇਆ ਤਾਂ ਵੀ ਠੀਕ ਆ, ਨਹੀਂ ਧੋਤਾ ਹੋਇਆ ਤਾਂ ਵੀ ਕੋਈ ਗੱਲ ਨਹੀਂ। ਤੁਸੀਂ ਕੀ ਕਰਨਾ, ਚੱਪਣ ਲੈ ਲਓ, ਠੂਠੀ ਲੈ ਲਓ, ਹੁਣ ਵੀ ਕਹਿੰਦੀ ਹਾਂ ਦੀਵਾ ਲੈ ਲਓ, ਪਰ ਹੋਣਾ ਮਿੱਟੀ ਦਾ ਚਾਹੀਦਾ। ਤੁਸੀਂ ਉਹਨੂੰ ਜਿਹੜਾ ਤੁਹਾਡੇ ਘਰ ਦਾ ਸੈਂਟਰ ਆ, ਅਗਰ ਉੱਥੇ ਰੱਖ ਕੇ ਜਗਾ ਸਕਦੇ ਹੋ ਉੱਥੇ ਰੱਖ ਕੇ ਜਗਾ ਲਓ, ਨਹੀਂ ਤਾਂ ਫਿਰ ਤੁਸੀਂ ਰਸੋਈ ਵਿੱਚ ਕਰ ਸਕਦੇ ਹੋ। ਅਗਰ ਤੁਹਾਡੇ ਘਰ ਦਾ ਜਿਹੜਾ ਸੈਂਟਰ ਆ ਕਿਸੇ ਵਜ੍ਹਾ ਕਰਕੇ ਉਹ ਉਹਦੇ ਵਿੱਚ ਕੋਈ ਸਮਾਨ ਪਿਆ, ਤੁਸੀਂ ਉੱਥੇ ਨਹੀਂ ਕਰ ਸਕਦੇ, ਤੁਸੀਂ ਫਿਰ ਆਪਦੀ ਰਸੋਈ ਵਿੱਚ ਕਰ ਸਕਦੇ ਹੋ। ਤੁਸੀਂ ਕਰਨਾ ਕੀ ਹੈ, ਥੋੜ੍ਹਾ ਜਿਹਾ ਭੀਮ ਸੈਨ ਕਪੂਰ ਲੈਣਾ, ਉਹਦੇ ਉੱਤੇ ਦੋ ਇਲਾਇਚੀਆਂ, ਦੋ ਲੌਂਗ, ਥੋੜ੍ਹੀ ਜਿਹੀ ਪੀਲੀ ਸਰ੍ਹੋਂ, ਥੋੜ੍ਹਾ ਜਿਹਾ ਤੁਸੀਂ ਤੇਜ਼ ਪੱਤਾ, ਭਾਵੇਂ ਉਹਨੂੰ ਤੋੜ ਲਓ, ਅੱਧਾ ਕਰ ਲਓ। ਇਹ ਜਿਹੜਾ ਕਬੂ ਕਪੂਰ ਆ ਉਹਨੂੰ ਮਾਚਿਸ ਦੇ ਨਾਲ ਜਲਾ ਦਿਓ। ਜਿਹੜਾ ਬਾਕੀ ਦਾ ਸਮਾਨ ਆ ਉਹਦਾ ਜਿਹੜਾ ਧੂਆ ਤੁਹਾਡੇ ਸਾਰੇ ਘਰ ਵਿੱਚ ਘੁੰਮ ਜੂਗਾ। ਤੁਹਾਡੇ ਘਰ ਦੀ ਨੈਗੇਟਿਵਿਟੀ, ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਨੇ, ਸਾਰੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹਦੇ ਨਾਲ ਧਨ ਦੇ ਰਸਤੇ ਵੀ ਖੁੱਲ੍ਹਦੇ ਨੇ ਤੇ ਹੋਰ ਵੀ ਤੁਹਾਡਾ ਕੋਈ ਵੀ ਕੰਮ ਰੁਕਿਆ ਹੋਇਆ ਜਿਹੜਾ ਚੱਲ ਨਹੀਂ ਰਿਹਾ ਉਹ ਵੀ ਚੱਲੂਗਾ। ਕੋਈ ਹੋਰ ਪਰੇਸ਼ਾਨੀਆਂ ਕਿਸੇ ਵੀ ਕਿਸਮ ਦੀ ਉਹ ਵੀ ਖਤਮ ਹੋਵੇਗੀ। ਘਰ ਦੇ ਵਿੱਚੋਂ ਬਿਮਾਰੀ ਵੀ ਖਤਮ ਹੋਵੇਗੀ, ਘਰ ਦੇ ਵਿੱਚ ਪੈਸਾ ਵੀ ਟਿਕਣ ਲੱਗ ਜਾਵੇਗਾ, ਪਰ ਟਾਈਮ ਜ਼ਰੂਰ ਲੱਗਦਾ। ਇਹੋ ਜਿਹੀ ਕੋਈ ਚੀਜ਼ ਨਹੀਂ ਹੁੰਦੀ, ਮੇਰੇ ਹੱਥ 'ਚ ਕੋਈ ਇਹੋ ਜਿਹਾ ਕੰਡਾ ਨਹੀਂ ਹੈਗਾ ਵੀ ਮੈਂ ਕੱਢ ਕੇ ਤੁਹਾਡਾ ਇੱਕ ਪਾਸੇ ਰੱਖ ਦੇਵਾਂ, ਹੈ ਕਿ ਨਹੀਂ? ਨਹੀਂ, ਦੇਖੋ, ਕਰੋਗੇ ਸੁੱਖ ਪਾਓਗੇ, ਇਹ ਤੁਸੀਂ ਕਰਦੇ ਹੀ ਰਹੋਗੇ। ਤੁਹਾਡੇ ਘਰ ਦੇ ਵਿੱਚ ਇਹੋ ਜਿਹੀਆਂ ਨੈਗੇਟਿਵਿਟੀ, ਨਕਾਰਾਤਮਕ ਜਾਂ ਕੁਝ ਵੀ ਜੋ ਵੀ ਤੁਹਾਡੇ ਘਰ ਦੀ ਗਰੀਬੀ ਆ ਜਾਂ ਬਿਮਾਰੀ ਆ ਜਾਂ ਬੇਵਜ੍ਹਾ ਕਲੇਸ਼ ਪੈ ਰਿਹਾ, ਅਗਰ ਕਰੋਗੇ ਤਾਂ ਸੁੱਖ ਪਾਓਗੇ। ਇਹ ਨਾ ਪੁੱਛਿਆ ਕਰੋ ਇਹੋ ਜਿਹੀਆਂ ਗੱਲਾਂ ਲਈ ਵੀ ਅਸੀਂ ਕਿੰਨੇ ਦਿਨ ਕਰਨਾ। ਕਿੰਨੇ ਦਿਨ ਦਾ ਮਤਲਬ ਨਹੀਂ ਹੈਗਾ, ਇਹ ਤਾਂ ਭਾਵੇਂ ਤੁਸੀਂ ਪੀੜ੍ਹੀ ਦਰ ਪੀੜ੍ਹੀ ਕਰਦੇ ਰਹੋਗੇ ਤਾਂ ਵੀ ਤੁਹਾਨੂੰ ਸੁੱਖ ਮਿਲਦਾ ਰਹੂ। ਇੱਕ ਤੁਹਾਨੂੰ ਇਹਦੇ ਨਾਲ ਹੀ।